ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਪੌੜੀ। ਕਾਇਆ ਅੰਦਰ ਗੜ ਕੋਟ ਹੈ,
ਹੂੰ, ਗੜ ਕੋਟ ਹੈ।
ਸਭ ਦਿਸੰਤਰ ਦੇਸਾ। ਆਪੇ ਤਾੜੀ ਲਾਈਅਨ ਸਭ ਮਹਿ ਪਰਵੇਸਾ। ਆਪੇ ਸ੍ਰਿਸ਼ਟ ਸਾਜੀਅਨ ਆਪ ਗੁਪਤ ਰਖੇਸਾ।
ਹਾਂਜੀ, ਇਹ ਲਾਈਨ ਸਾਜੀਆਂ ਇਸੇ ਤਰ੍ਹਾਂ ਬੋਲਣਾ, ਕਈ ਅਣਜਾਣ ਪਾਠੀ ਸਿੰਘ ਲਾਇਨ ਸਾਜੀਆਂ ਬੋਲ ਜਾਂਦੇ ਨੇ। ਲਾਈਨ ਸਾਜੀਆਂ ਇਸ ਤਰ੍ਹਾਂ ਪਦ ਉਚਾਰਨ ਕਰਨੇ ਹਨ।
ਗੁਰ ਸੇਵਾ ਤੇ ਜਾਣਿਆ ਸੱਚ ਪ੍ਰਗਟੀਏਸਾ।
ਪ੍ਰਗਟੀ ਏਸਾ, ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਗੁਰ ਸੇਵਾ ਤੇ ਜਾਣਿਆ ਸੱਚ ਪ੍ਰਗਟੀ ਏਸਾ।
ਸਭ ਕਿਛ ਸੱਚੋ ਸੱਚ ਹੈ ਗੁਰ ਸੋਝੀ ਪਾਈ।
ਹਾਂ, ਗੁਰ ਪਦ ਤੇ ਯਮਕ ਲਾ ਕੇ ਬੋਲਣਾ। ਸਭ ਕਿਛ ਸੱਚੋ ਸੱਚ ਹੈ ਗੁਰ ਸੋਝੀ ਪਾਈ।
ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ।
ਸ਼ਲੋਕ ਮਹੱਲਾ ਪਹਿਲਾ। ਸਾਵਣ ਰਾਤ ਅਹਾੜ ਦੇਹੁ, ਕਾਮ ਕ੍ਰੋਧ ਦੁਇ ਖੇਤ।
ਹਾਂਜੀ, ਸਾਵਣ ਰਾਤ ਅਹਾੜ ਦੇਹੁ, ਇੱਥੇ ਵਿਸਰਾਮ। ਕਾਮ ਕ੍ਰੋਧ ਦੋਏ ਖੇਤ।
ਲਬ ਵਤਰ ਦਰੋਗ ਬੀਅ, ਹਾਲੀ ਰਾਹਕ ਹੇਤ।
ਇਹ ਪਾਠ ਯਾਦ ਰੱਖਣਾ, ਲੱਭ ਕਸ ਕੇ ਬੋਲਣਾ, ਲੱਭ ਵਤਰ ਇੱਥੇ ਠਮਕ, ਦਰੋਗ ਵੀ ਉਹ ਇੱਥੇ ਵਿਸਰਾਮ ਹੈ। ਹਾਲੀ ਰਾਹ ਇੱਥੇ ਠਮਕ ਲਾ ਦੇਣੀ ਹੈ। ਕੁਹੇਤ ਪਾਠ ਜਿਹੜਾ ਹੈ ਇਹ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਹਾਲੀ ਰਾਹ ਕੁਹੇਤ।
ਹਾਲੀ ਰਾਹ ਕੁਹੇਤ, ਹਲ ਵਿਚਾਰ ਵਿਕਾਰ ਮਨ।
ਹਾਂਜੀ, ਹਾਲ ਵਿਚਾਰ ਵਿਕਾਰ ਮਨ।
ਹੁਕਮੀ ਖੱਟੇ ਖਾਏ, ਨਾਨਕ ਲੇਖੈ ਮੰਗਿਐ ਔਤ ਜਣੇਦਾ ਜਾਏ।
ਨਾਨ
ਮਹੱਲਾ ਪਹਿਲਾ। ਭਉ ਭੋਏ ਪਵਿੱਤ।
ਮਹੱਲਾ ਪਹਿਲਾ। ਭਉ ਭੁਏ ਪਵਿੱਤ ਪਾਣੀ ਸਤ ਸੰਤੋਖ ਬਲੇਦ। ਭਉ ਭੁਏ ਇੱਥੇ ਠਮਕ ਹੈ, ਪਵਿੱਤ ਪਾਣੀ ਇੱਥੇ ਵਿਸਰਾਮ ਹੈ, ਸਤ ਸੰਤੋਖ ਇੱਥੇ ਠਮਕ ਹੈ, ਬਲੇਦ। ਹਾਲ ਹਲੇਮੀ ਹਾਲੀ ਚਿੱਤ ਚੇਤਾ ਵਤਰ ਵਖਤ ਸੰਜੋਗ, ਇਹ ਵੀ ਵਿਸਰਾਮ ਬੜਾ ਧਿਆਨ ਨਾਲ ਲਾਉਣਾ ਹੈ। ਹਾਲ ਹਲੇਮੀ ਇੱਥੇ ਠਮਕ, ਹਾਲੀ ਚਿੱਤ ਇੱਥੇ ਵਿਸਰਾਮ ਹੈ।
ਚੇਤਾ ਵਤਰ ਵਖਤ ਸੰਜੋਗ। ਨਾਉ ਬੀਜ ਬਖਸ਼ੀਸ ਬੋਹਲ, ਦੁਨੀਆ ਸਗਲ ਦਰੋਗ। ਨਾਨਕ ਨਦਰੀ ਕਰਮ ਹੋਏ, ਜਾਵਹਿ ਸਗਲ ਵਿਜੋਗ।
ਪੌੜੀ। ਮਨਮੁਖ ਮੋਹ ਗੁਬਾਰ ਹੈ, ਦੂਜੈ ਭਾਇ ਬੋਲੇ, ਦੂਜੈ ਭਾਇ ਸਦਾ ਦੁੱਖ ਹੈ, ਨਿਤ ਨੀਰ ਵਿਰੋਲੇ। ਗੁਰਮੁਖ ਨਾਮ ਧਿਆਈਐ, ਮਥ ਤਤ ਕਢੋਲੈ।
ਮੱਥ ਨਹੀਂ ਇਸ ਨੂੰ ਬੋਲਣਾ, ਮਾਥ ਪੋਲਾ ਉਚਾਰਨ ਕਰਨਾ ਹੈ। ਇਸ ਨੂੰ ਮਥਨ ਦਾ ਵਾਚਕ ਹੈ, ਰਿੜਕਣ ਦਾ ਵਾਚਕ ਹੈ। ਮਾਥ ਤਤ ਕਢੋਲੈ।
ਅੰਤਰ ਪ੍ਰਗਾਸ ਘਟ ਚਾਨਣਾ, ਹਰ ਲੱਦਾ ਟੋਲੈ। ਆਪੇ ਭਰਮ ਭੁਲਾਏ ਦਾ, ਕਿਛ ਕਹਿਣ ਨਾ ਜਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਸ਼ਲੋਕ ਮਹੱਲਾ ਦੂਜਾ। ਨਾਨਕ ਚਿੰਤਾ ਮਤ ਕਰਹੁ।
ਇਹ ਵੀ ਨਾਨਕ ਪਦ ਤੇ ਯਮਕ ਜ਼ਰੂਰੀ ਲਾਉਣੀ ਹੈ। ਨਾਨਕ ਚਿੰਤਾ ਮਤ ਕਰੋ।
ਚਿੰਤਾ ਤਿਸ ਹੀ ਹੇ।
ਹੇ ਯਾਨੀ ਹਾਹੇ ਲਾ ਹੇ, ਹਾਹੇ ਲਾ ਈੜੀ ਸਿਆਰੀ ਹੇ, ਇਸ ਤਰ੍ਹਾਂ ਵਧਾ ਦੇਣਾ ਹੈ।
ਜਲ ਮਹਿ ਜੰਤ ਉਪਾਇਨ, ਤਿਨਾ ਭੇ ਰੋਜੀ ਦੇ। ਉਥੈ ਹਟ ਨਾ ਚੱਲਈ, ਨਾ ਕੋ ਕਿਰਸ ਕਰੇ। ਸੌਦਾ ਮੂਲ ਨਾ ਹੋਵਈ, ਨਾ ਕੋ ਲਏ ਨਾ ਦੇ। ਜੀਆ ਕਾ ਆਹਾਰ ਜੀ।
ਜੀਆ ਕਾ ਆਹਾਰ, ਇੱਥੇ ਠਮਕ ਲੱਗੇਗੀ। ਜੀ, ਜੀਆ ਕਾ ਆਹਾਰ ਜੀ, ਵਿਸਰਾਮ ਜੀ ਤੇ ਹੈ।
ਜੀਆ ਕਾ ਆਹਾਰ ਜੀ, ਖਾਣਾ ਏਹੁ ਕਰੇ। ਵਿੱਚ ਉਪਾਏ ਸਾਇਰਾ, ਤਿਨਾ ਭੇਸਾਰ ਕਰੇ। ਨਾਨਕ ਚਿੰਤਾ ਮਤ ਕਰਹੁ, ਚਿੰਤਾ ਤਿਸ ਹੀ ਹੇ।
ਮਹੱਲਾ ਪਹਿਲਾ।
ਇਹ ਹੇ ਯਈਆ ਨਹੀਂ ਬੋਲਣਾ, ਹਾਹੇ ਲਾ ਹੇ, ਇਸ ਤਰ੍ਹਾਂ ਈੜੀ ਸਿਆਰੀ ਲਾ ਕੇ ਹੇ, ਕਰੇ, ਦੇ, ਲੈ, ਇਸ ਤਰ੍ਹਾਂ ਬੋਲਣਾ। ਚਲੋ ਜੀ।
ਮਹੱਲਾ ਪਹਿਲਾ। ਨਾਨਕ ਇਹੋ ਜੀਉ ਮਾਛੁਲੀ।
ਹਾਂ, ਨਾਨਕ ਇਹੋ ਜੀਉ ਮਛੁਲੀ।
ਚੀਵਰ ਤ੍ਰਿਸ਼ਨਾ ਕਾਲ। ਮਨੁਆ ਅੰਧ ਨਾ ਚੇਤਈ।
ਮਨੁਆ ਅੰਧ ਨ ਚੇਤਈ।
ਪੜੈ ਅਚਿੰਤਾ ਜਾਲ। ਨਾਨਕ ਚਿਤ ਅਚੇਤ ਹੈ, ਚਿੰਤਾ ਬੱਧਾ ਜਾਏ। ਨਦਰ ਕਰੇ ਜੇ ਆਪਣੀ, ਤਾ ਆਪੇ ਲਏ ਮਿਲਾਏ।
ਪੌੜੀ। ਸੇ ਜਨ ਸਾਚੇ ਸਦਾ ਸਦਾ, ਜਿਨੀ ਹਰ ਰਸ ਪੀਤਾ।
ਗੁਰਮੁਖ ਸੱਚਾ ਮਨ ਵਸੈ, ਸੱਚ ਸੌਦਾ ਕੀਤਾ। ਸਭ ਕਿਛ ਘਰ ਹੀ ਮਾਹਿ ਹੈ, ਵੱਡ ਭਾਗੀ ਲੀਤਾ। ਅੰਤਰ ਤ੍ਰਿਸ਼ਨਾ ਮਰ ਗਈ, ਹਰ ਗੁਣ ਗਾਵੀਤਾ। ਆਪੇ ਮੇਲ ਮਿਲਾਇਨ, ਆਪੇ ਦੇ ਬੁਝਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਸ਼ਲੋਕ ਮਹੱਲਾ ਪਹਿਲਾ। ਵੇਲ ਪঞ্ਜਾਇਆ ਕਤ ਬਣਾਇਆ।
ਨੇ ਪੰਜਾਇਆ ਨਹੀਂ ਬੋਲਣਾ, ਪੱਪੇ ਸਿਆਰੀ ਹੈ, ਉੱਤੇ ਟਿੱਪੀ ਵੀ ਹੈਗੀ ਹੈ। ਪਿੰਜਾਇਆ, ਪਿੰਜਾਇਆ ਇਸ ਤਰ੍ਹਾਂ ਬੋਲਣਾ, ਪੰਜਾਇਆ ਨਹੀਂ। ਵੇਲ ਪਿੰਜਾਇਆ ਕੱਤ ਬੁਣਾਇਆ, ਕੱਤ ਕਸ ਕੇ ਬੋਲਣਾ।
ਵੇਲ ਪঞ্ਜਾਇਆ ਕਤ ਬਣਾਇਆ ਕਟ ਕੁੱਟ ਕਰ। ਸ਼ਲੋਕ ਮਹੱਲਾ ਪਹਿਲਾ। ਵੇਲ ਪঞ্ਜਾਇਆ ਕਤ ਬਣਾਇਆ ਕਟ ਕੁੱਟ ਕਰ ਖੁੰਭ ਚੜਾਇਆ।
ਹਾਂ, ਚੜਾਇਆ।
ਲੋਹਾ ਵੱਡੇ ਦਰਜੀ ਪਾੜੇ।
ਹਾਂ, ਵੱਡੇ ਉਚਾਰਨ ਕਰਨਾ ਢੱਡੇ ਨਾਲ, ਲੋਹਾ ਵੱਡੇ, ਹਾਂਜੀ, ਦਰਜੀ ਪਾੜੇ।
ਸੂਈ ਧਾਗਾ ਸੀਵੈ ਏਉ ਪਤ ਪਾਟੀ ਸਿਫਤੀ ਸੀਪੈ। ਨਾਨਕ ਜੀਵਤ ਜੀਵੈ।
ਹਾਂ, ਇਹੋ ਪਾਤ ਪਾਟੀ ਸਿਫਤੀ ਸੀਪੈ, ਸਿਫਤੀ ਸੀਪੈ, ਨਾਨਕ ਜੀਵਤ ਜੀਵੈ।
ਹੋਏ ਪੁਰਾਣਾ ਕੱਪੜ ਪਾਟੈ ਸੂਈ ਧਾਗਾ ਗੰਢੈ। ਮਾਹੁ ਪੱਖ ਕਿਹੁ ਚੱਲੈ ਨਾਹੀ।
ਮਾਹੋ ਪਖ ਕਿਹੋ ਚੱਲੈ ਨਾਹੀ।
ਘੜੀ ਮੋਹਤ ਕਿਛ ਹੰਡੈ ਸੱਚ ਪੁਰਾਣਾ ਹੋਵੈ ਨਾਹੀ।
ਹਾਂ, ਸੱਚ ਪੁਰਾਣਾ ਹੋਵੈ ਨਾਹੀ।
ਸੀਤਾ ਕਦੇ ਨਾ ਪਾਟੈ। ਨਾਨਕ ਸਾਹਿਬ ਸੱਚੋ ਸੱਚਾ ਤਿਚਰ ਜਾਪੀ ਜਾਪੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।